ਆ ਤੇ punjabi ਸੱਭਿਆਚਾਰ ਜਿਹੜਾ ਆ ਉਹ ਅਲੋਪ ਹੁੰਦਾ ਜਾ ਰਿਹਾ। ਕੁਝ ਸ਼ਬਦ ਇਹੋ ਜਿਹੇ ਨੇ ਜਿਹੜੇ ਅਸੀਂ ਨਹੀਂ ਵਰਤਦੇ, ਜਿਵੇਂ ਹੁਣ ਕੁੜੀਆਂ ਮੋਸਟਲੀ ਚੂੜੀਆਂ ਹੀ ਬੋਲਦੀਆਂ ਨੇ, ਪਰ ਪਹਿਲਾਂ ਇਹਨੂੰ ਵੰਗਾਂ ਕਹਿੰਦੇ ਸੀ। ਤੇ ਸਾਡੀ ਇਹ ਜਿਹੜੀ ਸੱਭਿਆਚਾਰ ਨਾਲ ਦਰਸਾਉਂਦੀ ਹੋਈ ਐਗਜ਼ੀਬਿਸ਼ਨ ਹੈ, ਅਸੀਂ ਇੱਕ ਹਫ਼ਤਾ ਚਲਾਵਾਂਗੇ। ਤੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਵੀ ਜੇ ਅੱਜ ਨਹੀਂ ਦੇਖ ਸਕੇ ਤਾਂ ਤੁਸੀਂ ਸੋਮਵਾਰ, ਮੰਗਲਵਾਰ ਜਦ ਮਰਜ਼ੀ ਆ ਕੇ ਤੁਸੀਂ ਦੇਖ ਸਕਦੇ ਹੋ। ਤੇ ਕੁਝ ਚੀਜ਼ਾਂ ਦੇ ਨਾਂ ਜਿਹੜਾ ਸਾਨੂੰ ਨਹੀਂ ਪਤਾ ਲੱਗ ਸਕੇ, ਤੁਸੀਂ ਸਾਨੂੰ ਦੱਸ ਕੇ ਜਾਇਓ। ਤੇ ਮੁੱਖ ਮਹਿਮਾਨ ਜੀ ਨੂੰ ਵੀ ਬੇਨਤੀ ਹੈ ਕਿ ਤੁਸੀਂ ਇੱਕ ਰਾਊਂਡ ਜ਼ਰੂਰ ਮਾਰ ਕੇ ਜਾਇਓ। ਹੁਣ ਜਿਹੜਾ ਅਗਲਾ ਪ੍ਰੋਗਰਾਮ ਹੈ ਅੱਜ, ਹਾਂਜੀ, ਸਾਡੇ ਮੁੱਖ ਮਹਿਮਾਨ ਜੀ ਨੂੰ ਸਾਡੇ ਪਿੰਡ ਵੱਲੋਂ ਸਨਮਾਨ ਚਿੰਨ੍ਹ ਦਿੱਤਾ ਜਾਣਾ, ਸੋ ਪਲੀਜ਼ ਬੇਨਤੀ ਹੈ ਕਿ ਸਟੇਜ ਤੇ ਆ ਜਾਓ। ਇਸ ਤੋਂ ਉਪਰੰਤ ਸਾਡੇ ਸਕੂਲ ਦੇ ਅਧਿਆਪਕਾਂ ਦਾ ਸਨਮਾਨ ਹੈ। ਸਾਡੇ ਸਕੂਲ ਦੇ ਸਾਰੇ ਅਧਿਆਪਕਾਂ ਨੂੰ ਰਿਕੁਐਸਟ ਹੈ ਕਿ ਸਟੇਜ ਦੇ ਨੇੜੇ ਪਹੁੰਚ ਜਾਣ। ਪਹਿਲਾ ਸਨਮਾਨ ਚਿੰਨ੍ਹ ਸਰਦਾਰ ਹਰਜਿੰਦਰ ਸਿੰਘ ਮਿੰਟੂ ਜੀ ਦੀ।
ਅਕਬਰ ਆ ਜਾ, ਪਿੱਛੇ ਆ ਜਾ। ਆ ਜਾ, ਚੱਲ ਚੱਲ।
ਅਗਲਾ ਸਨਮਾਨ ਚਿੰਨ੍ਹ ਜੀ ਕਰਨਵੀਰ ਸਿੰਘ ਰਾਏ ਜੀ। ਤੇ ਹੁਣ ਸਰਪੰਚ ਸਾਹਿਬ ਵੱਲੋਂ, ਪੰਚਾਇਤ ਵੱਲੋਂ ਪਿੰਡ ਦੀ ਸਕੂਲ ਦੇ ਅਧਿਆਪਕਾਂ ਦਾ ਸਨਮਾਨ ਹੈ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਇਹੋ ਜਿਹੇ ਪ੍ਰੋਗਰਾਮ ਨੇ ਜਿਹੜੇ ਇਹ ਸਿੱਖਿਆਦਾਇਕ ਹੁੰਦੇ ਨੇ, ਤੇ ਇੱਕ ਤਾਂ ਧੀਆਂ ਭੈਣਾਂ ਮਿਲ ਲੈਂਦੀਆਂ ਨੇ ਇੱਕ ਦੂਜੇ ਨੂੰ। ਬਹੁਤ ਵਧੀਆ ਉਪਰਾਲਾ। ਮੈਂ ਥੋੜ੍ਹਾ ਜਿਹਾ ਸਾਡੇ ਪੰਚਾਇਤੀ ਤੌਰ ਤੇ ਕਰਵਾਏ ਗਏ ਕੰਮਾਂ ਬਾਰੇ ਚਾਨਣਾ ਪਾਉਣਾ ਚਾਹੂੰਗੀ। ਸਾਡੇ ਸਰਪੰਚ ਸਾਹਿਬ ਕੁਲਵਿੰਦਰ ਸਿੰਘ ਜੀ, ਉਹਨਾਂ ਨੇ ਜਿਹੜੇ ਕੰਮ ਕਰਵਾਏ ਨੇ, ਸਭ ਤੋਂ ਪਹਿਲਾਂ ਇਹਨਾਂ ਨੇ ਸ਼ੁਰੂਆਤ ਸਕੂਲ ਤੋਂ ਕਰੀ ਸੀ। ਸਾਡੇ ਸਕੂਲ ਨੂੰ, ਪ੍ਰਾਇਮਰੀ ਤੇ ਮਿਡਲ ਸਕੂਲ ਨੂੰ ਇਹਨਾਂ ਨੇ ਇਨਵਰਟਰ ਦਾਨ ਕੀਤਾ ਸੀ। ਤੇ ਇਸ ਤੋਂ ਇਲਾਵਾ ਬੱਚਿਆਂ ਦੇ ਪੀਣ ਲਈ ਵਾਟਰ ਕੂਲਰ, ਠੰਡੇ ਪਾਣੀ ਦਾ ਪ੍ਰਬੰਧ ਕੀਤਾ। ਤੇ ਪਿੰਡ ਦੇ ਵਿੱਚ ਇੱਕ ਪੈਲਸ ਹੈ ਤੇ ਉਹ ਅੰਡਰ ਪ੍ਰੋਸੈਸ ਹੈ, ਬਹੁਤ ਜਲਦੀ ਕੰਪਲੀਟ ਹੋ ਜਾਏਗਾ। ਸੀਵਰੇਜ ਦਾ ਕੰਮ ਕਰਵਾਇਆ। ਸਾਡੇ ਨਾਲ ਹੀ ਦਰਗਾਹ ਹੈ ਬਾਬਾ ਜੀ ਦੀ, ਉੱਥੇ ਇਹਨਾਂ ਨੇ ਸ਼ੈੱਡ ਦਾ ਕੰਮ ਕਰਵਾਇਆ ਜਿਹੜਾ ਪਿੰਡ ਦੇ ਸਾਂਝੇ ਕੰਮਾਂ ਲਈ ਵਰਤਿਆ ਜਾਂਦਾ ਹੈ। ਮਾਲਾਹੇੜੀ ਧਰਮਸ਼ਾਲਾ ਬਣਵਾਈ ਗਈ ਤੇ ਸਾਡੇ ਇਸ ਪਿੰਡ ਦੇ ਸ਼ਮਸ਼ਾਨ ਘਾਟ ਦਾ ਕੰਮ ਕਰਵਾਇਆ, ਚਾਰੋਂ ਪਾਸੇ ਚਾਰ ਦੀਵਾਰੀ ਤੇ ਰੰਗ ਰੋਗਨ ਕਰਵਾਇਆ ਤੇ ਬੂਟੇ ਲਗਾ ਕੇ ਉਸ ਨੂੰ ਵਧੀਆ ਲੁੱਕ ਦਿੱਤੀ ਗਈ। ਪਿੰਡ ਦੀ ਜਿਹੜੀ ਫਿਰਨੀ ਹੈ, ਚਾਰੇ ਪਾਸੇ ਤੋਂ ਪੱਕੀ ਕੀਤੀ ਗਈ, ਸੀਵਰੇਜ ਦਾ ਕੰਮ ਕਰਵਾਇਆ ਤੇ ਫਿਰਨੀ ਦੇ ਆਲੇ ਦੁਆਲੇ ਸਾਰੇ ਪਾਸੇ ਇਹਨਾਂ ਨੇ ਹਰਿਆਲੀ ਵਾਸਤੇ ਸਾਰੇ ਪਾਸੇ ਬੂਟੇ ਲਗਵਾਏ ਤੇ ਉਮੀਦ ਹੈ ਕਿ ਉਹ ਬੂਟੇ ਆਉਣ ਵਾਲੇ ਟਾਈਮ 'ਚ ਛਾਂ ਦੇਣਗੇ। ਕੁੱਲ ਇਹਨਾਂ ਨੇ 900 ਬੂਟਾ ਲਾਇਆ ਤੇ ਇਹ ਅੱਗੇ ਵੀ ਜਾਰੀ ਰਹੇਗਾ।
ਪਿੰਡ ਵਾਸੀਆਂ ਨੂੰ ਬੇਨਤੀ ਹੈ, ਇੱਕ ਜ਼ੋਰਦਾਰ ਕਲੈਪਿੰਗ ਸਰਪੰਚ ਸਾਹਿਬ ਲਈ ਬਣਦੀ ਹੈ। ਆਵਾਜ਼ ਸਾਰੇ ਪਿੰਡ 'ਚ ਗੂੰਜਣੀ ਚਾਹੀਦੀ ਹੈ ਇਸ ਟਾਈਮ। ਜ਼ੋਰਦਾਰ। ਪਤਾ ਲੱਗੇ ਕਿ ਤੀਆਂ ਦਾ ਫੰਕਸ਼ਨ ਹੋ ਰਿਹਾ, ਸਰਪੰਚ ਸਾਹਿਬ ਨੇ ਕਿੰਨਾ ਕੁਝ ਪਿੰਡ ਲਈ ਕੀਤਾ ਹੈ, ਕੋਈ ਅਜੇ ਤੱਕ ਨਹੀਂ ਕਰ ਪਾਇਆ। ਬੱਚਾ ਪਾਰਟੀ, ਜ਼ੋਰਦਾਰ ਕਲੈਪਿੰਗ। Very good.
ਸ਼ਾਬਾਸ਼ ਬੇਟੇ। ਹੁਣ ਮੈਂ ਰਿਕੁਐਸਟ ਕਰਾਂਗੀ ਸਾਡੇ ਅਧਿਆਪਕ ਸਾਹਿਬਾਨ ਸਟੇਜ ਤੇ ਆ ਜਾਣ। ਮੀਨਾਕਸ਼ੀ ਮੈਡਮ ਮਿਡਲ ਸਕੂਲ ਦੇ ਇੰਚਾਰਜ ਨੇ ਜੀ ਇਹ। ਮੀਨਾਕਸ਼ੀ ਵਰਮਾ ਮੈਮ, ਦਵਿੰਦਰ ਮੈਮ। ਦੋ ਸਾਡੀਆਂ ਬੱਚੀਆਂ ਨੇ, ਰਵਨੀਤ ਕੌਰ ਤੇ ਧਧੌਂਦੇ ਪਿੰਡ ਤੋਂ ਮੈਡਮ ਨੇ, ਪਲੀਜ਼ ਸਟੇਜ ਤੇ ਆ ਜਾਓ। ਇਸ ਤੋਂ ਉਪਰੰਤ ਸਾਡੇ ਪ੍ਰਾਇਮਰੀ ਸਕੂਲ ਦੇ ਸਟਾਫ ਨੂੰ ਰਿਕੁਐਸਟ ਹੈ ਕਿ ਸਟੇਜ ਤੇ ਆਉਣ। ਸਾਡੇ ਮੁੱਖ ਅਧਿਆਪਕ ਮੈਡਮ ਹਰਜੀਤ ਕੌਰ ਜੀ।
ਕੁਲਵਿੰਦਰ। ਦੇਖੋ, ਦੇਖੋ, ਮਾੜਾ ਜਿਹਾ ਓਏ।
ਮਨਦੀਪ ਮੈਮ। ਰਮਨਪ੍ਰੀਤ ਕੌਰ।
ਰਮਨਪ੍ਰੀਤ ਮੈਮ ਤੋਂ ਪਹਿਲਾਂ ਰੁਪਿੰਦਰ ਮੈਮ, ਐਲੀਮੈਂਟਰੀ ਸਕੂਲ ਦੇ ਮੈਮ ਰੁਪਿੰਦਰ ਕੌਰ ਜੀ। ਕਮਲ ਮੈਮ, ਸਰਕਾਰੀ ਮਿਡਲ ਸਕੂਲ, ਜੋ ਬੱਚੇ ਟੀਪੀ ਲਗਾ ਰਹੇ ਨੇ।
ਨਵਰੀਤ ਮੈਮ ਆ ਗਏ? ਆ ਜਾਓ ਬੇਟਾ। ਰਮਨਪ੍ਰੀਤ ਕੌਰ।
ਕੁਲਵਿੰਦਰ, ਕਾਂਤੂਰਾਂ ਦੇਖਿਓ। ਲਓ ਜੀ, ਦੇਖਿਓ।
ਨਹੀਂ ਹੋ ਗਏ, ਸਾਡੇ ਮੈਡਮ ਆਏ ਸੀ ਇੱਕ, ਉਹ ਚਲੇ ਗਏ ਜੀ। ਮਨਦੀਪ ਮੈਡਮ ਆਏ ਸੀ ਜੀ, ਉਹਨਾਂ ਦੇ ਕੰਮ ਸੀਗਾ ਕੋਈ, ਚਲੇ ਗਏ।
ਫਿਰ ਦੇ ਦਿਓ।
ਹਾਂਜੀ, ਕੌਰ ਵੀ, ਸੌਰੀ, ਸੰਦੀਪ ਕੌਰ, ਸੰਦੀਪ ਕੌਰ ਸਟੇਜ ਤੇ ਆ ਜਾ ਬੇਟਾ, ਦੌੜ ਕੇ ਆ ਜਾਓ ਬੇਟਾ, ਦੌੜ ਕੇ। ਇਹ ਬੱਚੀ ਬਹੁਤ ਵਧੀਆ ਸਿੰਗਿੰਗ ਕਰਦੀ ਹੈ, ਪਰ ਪਰਿਵਾਰਕ ਮਾਹੌਲ ਕਰਕੇ ਚਲੋ ਅੱਗੇ ਪਲੇਟਫਾਰਮ ਨਹੀਂ ਇਹਨੂੰ ਮਿਲ ਰਿਹਾ ਜਾਂ ਕਿਸੇ ਨੇ ਬਾਂਹ ਨਹੀਂ ਫੜੀ, ਪਰ ਮੇਰੀ ਇੱਛਾ ਸੀ ਵੀ ਇਹਨੂੰ ਕਿਸੇ ਲਾਈਨ 'ਚ ਨਾਲ ਇਸ ਨਾਲ ਜੋੜਿਆ ਜਾਵੇ।
ਹਾਂਜੀ, ਬੜੇ ਖੁਸ਼ੀ ਦੀ ਗੱਲ ਹੈ, ਆਪਣੇ ਪਿੰਡ ਦੀ ਕੁੜੀ ਜੋ ਸਰਕਾਰੀ ਮਿਡਲ ਸਕੂਲ ਦੀ ਵਿਦਿਆਰਥਣ ਪਹਿਲਾਂ ਰਹੀ ਹੈ, ਗੀਤਾ, ਉਸਨੇ PSTS scholarship ਦਾ ਟੈਸਟ ਕਲੀਅਰ ਕਰਤਾ ਤੇ ਹੁਣ ਆਪਣੇ ਬਲਬੂਤੇ ਤੇ ਬਿਨਾਂ ਟਿਊਸ਼ਨਸ ਤੋਂ, ਬਿਨਾਂ ਕਿਸੇ ਹੈਲਪ ਤੋਂ, ਘਰੋਂ ਇੰਨੀਆਂ ਮਜਬੂਰੀਆਂ ਰਹੀਆਂ ਨੇ, ਪਰ ਉਸਨੇ ਹੁਣ ਮੈਰੀਟੋਰੀਅਸ ਸਕੂਲ 'ਚ ਐਡਮਿਸ਼ਨ ਪ੍ਰਾਪਤ ਕੀਤੀ ਹੈ। ਕੱਲੀ ਕੁੜੀ ਹੈ ਬਾਲਪੁਰ ਸਕੂਲ ਦੇ ਵਿੱਚ ਜਿਹਨੇ ਆਪਣੀ ਐਡਮਿਸ਼ਨ ਗੇਨ ਕੀਤੀ ਹੈ। ਜ਼ੋਰਦਾਰ ਕਲੈਪਿੰਗ ਗੀਤਾ ਦੇ ਲਈ। ਗੀਤਾ ਬੇਟਾ, ਸਟੇਜ ਤੇ ਪਹੁੰਚੋ। ਇਹ ਇੰਸਪੀਰੇਸ਼ਨ ਹੈ ਸਾਡੇ ਸਾਰੀਆਂ ਕੁੜੀਆਂ ਦੇ ਲਈ ਕਿ ਬੱਚਾ ਆਪਣੇ ਬਲਬੂਤੇ ਤੇ ਮਿਹਨਤ ਕਰਕੇ, ਚਾਹੇ ਘਰ 'ਚ ਕਿੰਨੀਆਂ ਮਜਬੂਰੀਆਂ ਹੋਣ, ਉਹ ਕੁਝ ਵੀ ਕਰ ਸਕਦੀ ਹੈ। ਕੁੜੀਆਂ ਕਿਸੇ ਚੀਜ਼ 'ਚ ਕਿਸੇ ਤੋਂ ਘੱਟ ਨਹੀਂ ਹੈ। ਤੇ ਗੀਤਾ ਆਪਣੀ ਭੈਣਾਂ ਦੇ ਲਈ ਵੱਡੀ ਮਿਸਾਲ ਹੈ, ਤਿੰਨੇ ਭੈਣਾਂ 'ਚੋਂ ਵੱਡੀ ਹੈ ਇਹ। ਤੇ ਅੱਗੇ ਆਪਣੀ ਭੈਣਾਂ ਦੀ ਨਵੀਂ ਲੀਹ ਇਹਨੇ ਸ਼ੁਰੂ ਕੀਤੀ ਹੈ ਕਿ ਪੜ੍ਹਾਈ ਕਰਕੇ ਅੱਗੇ ਜਾ ਸਕਦੇ ਆ ਤੇ ਸਕਾਲਰਸ਼ਿਪ ਲੈਣਾ ਇੱਕ ਬਹੁਤ ਵੱਡੀ ਚੀਜ਼ ਹੈ, ਆਪਣੇ ਦਮ ਤੇ ਪੜ੍ਹਾਈ ਕਰਨਾ। ਪੂਰੀ ਪੜ੍ਹਾਈ ਬੱਚੇ ਦੀ ਫ੍ਰੀ ਹੈ ਇਸ ਟਾਈਮ। ਜ਼ੋਰਦਾਰ ਕਲੈਪਿੰਗ ਬੱਚਾ।
ਇਹ ਬੱਚੀ ਆਪਣੀਆਂ ਭੈਣਾਂ ਲਈ ਹੀ ਨਹੀਂ, ਸਾਡੀਆਂ ਪੂਰੀਆਂ ਕੁੜੀਆਂ ਲਈ ਜਿੰਨੀਆਂ ਸਾਡੇ ਪਿੰਡ ਦੀਆਂ ਨੇ, ਹੋਰ ਵੀ ਜਿਹੜੇ ਇਹਨਾਂ ਨੂੰ ਦੇਖਦੇ ਸੁਣਦੇ ਨੇ ਜਾਂ ਪੜ੍ਹਿਆ ਜਿਨ੍ਹਾਂ ਨੇ ਅਖਬਾਰ ਦੇ ਵਿੱਚ ਇਹਦੀ ਫੋਟੋ ਲੱਗੀ ਸੀ, ਉਹਨਾਂ ਲਈ ਇਹ ਇੰਸਪੀਰੇਸ਼ਨ ਹੈ।
ਪਾਰਟੀ ਆਪਣੇ ਜ਼ਿਲ੍ਹੇ ਤੋਂ।
ਇੱਕ ਮੈਂ ਮੰਤਰੀ ਸਾਹਿਬ ਇੱਕ ਗੱਲ ਸੁਣਨੇ ਵਾਲੀ ਹੈ ਜੀ, ਸਾਡੇ ਪਿੰਡ ਦੀ ਜਿਹੜੀ VOTING ਹੈ ਫਤਿਹਗੜ੍ਹ ਜ਼ਿਲ੍ਹੇ ਚੋਂ ਨੰਬਰ 1 ਰਹੀ ਹੈ ਜੀ, 85% VOTING ਹੋਈ ਹੈ, ਜਿਹਦੇ ਰਿਗਾਰਡਿੰਗ 15 ਅਗਸਤ ਨੂੰ ਮੈਨੂੰ ਸਨਮਾਨਿਤ ਕੀਤਾ ਗਿਆ। ਮੈਂ ਐਜ਼ ਅ BLO ਕੰਮ ਕੀਤਾ।
ਤੇ ਇਹ ਜਿਹੜਾ ਸਨਮਾਨ ਹੈ, ਮੇਰਾ ਇਕੱਲੀ ਦਾ ਨਹੀਂ ਸੀ, ਮੇਰੇ ਸਾਰੇ ਪਿੰਡ ਵਾਸੀਆਂ ਦਾ ਸੀ, ਜਿਨ੍ਹਾਂ ਨੇ ਇੰਨੀ ਗਰਮੀ ਦੇ ਵਿੱਚ ਘਰੋਂ ਨਿਕਲ ਕੇ VOTING ਲਈ ਆਏ। ਤੇ ਅਗਲੀ ਵਾਰੀ ਦੇਖੋ, ਜਿਹੜੇ 15% ਰਹਿ ਗਏ, ਉਹ ਡੈਥ ਕੇਸ ਜਾਂ ਸ਼ਿਫਟਡ ਸੀਗੇ, ਤੇ ਅਗਲੀ ਵਾਰੀ ਕੋਸ਼ਿਸ਼ ਕਰਾਂਗੇ ਆਪਾਂ 90% ਤੱਕ ਲੈ ਕੇ ਜਾਈਏ ਇਸ ਨੂੰ। ਸੋ ਮੈਂ ਇਸ ਦੇ ਰਿਗਾਰਡਿੰਗ ਮੈਨੂੰ ਇੰਨਾ ਸਨਮਾਨ ਦੇਣ ਦੇ ਲਈ ਧੰਨਵਾਦ ਕਰਦੀ ਹਾਂ ਜੀ ਤੁਹਾਡਾ। ਤੇ ਆਹ ਸਾਡੇ ਅੱਜ ਦੇ ਮੁੱਖ ਮਹਿਮਾਨ ਵੱਲੋਂ ਤੀਆਂ ਦੇ ਫੰਕਸ਼ਨ ਵਾਸਤੇ ਸਾਨੂੰ ਇਨਾਮ ਭੇਜਿਆ ਗਿਆ ਜੀ, ਤੇ ਮੈਂ ਆਪ ਜੀ ਦਾ ਤੇ ਸਾਡੇ ਪੰਚਾਇਤ ਵੱਲੋਂ ਤੇ ਆਪਣੇ ਵੱਲੋਂ ਧੰਨਵਾਦ ਕਰਦੀ ਹਾਂ।
ਇਹ ਜਿਹੜੀ ਗੱਲ ਕਰਦੇ ਨੇ ਜੀ, ਸਰਪੰਚ ਸਾਹਿਬ ਨੇ ਕੀਤੀ ਹੈ ਵੀ ਸਕੂਲ ਲਈ ਗ੍ਰਾਂਟ, ਮੈਂ ਤਾਂ ਇਕੱਲਾ ਵੱਡਾ ਨਹੀਂ, ਜਿਹੜੀ ਵੀ ਤੁਹਾਨੂੰ ਲੋੜ ਪਊਗੀ, ਅਸੀਂ, ਮੈਂ ਜਿਵੇਂ ਕਹਿ ਕੇ ਹਟਿਆ, ਤੁਹਾਡੇ ਨਾਲ ਹੈ। ਜਿਵੇਂ ਵੀ ਆਪਾਂ ਵੱਧ ਤੋਂ ਵੱਧ ਚੀਜ਼ਾਂ ਲਿਆਵਾਂਗੇ, ਪਰ ਜਿਹੜੀ ਬਿਲਕੁਲ, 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 ਹਾਂ, ਤੁਸੀਂ ਸਾਥ ਦਿਓ, ਆਪਾਂ ਨਾਲ ਹੈ। ਜਿਹੜੀ ਵੀ ਤੁਸੀਂ ਚੀਜ਼ ਕਹੋਗੇ, ਮੈਂ ਤਾਂ ਪਹਿਲਾਂ ਹੀ ਕਿਹਾ, ਐਜੂਕੇਸ਼ਨ ਮੇਨ ਪ੍ਰਾਇਓਰਟੀ ਸੈਕਟਰ ਆਪਣੇ ਲਈ, ਜਿਹੜੀ ਵੀ ਕਹੋਗੇ ਆਪਾਂ ਤੁਹਾਡੇ ਲਈ ਹਾਜ਼ਰ ਹਾਂ। ਹਾਂ, ਉਹ ਤਾਂ
ਤੇ ਸਰ, ਇੱਕ ਚੀਜ਼ ਮਿਸ ਹੋ ਗਈ, ਇੱਕ ਚੀਜ਼ ਰਹਿ ਗਈ। ਫਤਿਹਗੜ੍ਹ ਸਾਹਿਬ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਧੀਆਂ ਤੀਜ ਦੀਆਂ ਦਾ ਮੇਲਾ ਲੱਗਿਆ ਸੀ ਤੇ ਸਾਡਾ ਸਕੂਲ, ਮਿਡਲ ਸਕੂਲ ਤੇ ਪ੍ਰਾਇਮਰੀ ਸਕੂਲ ਉਹਦੇ ਵਿੱਚ ਗਿਆ ਸੀ, ਪਾਰਟੀਸਪੇਟ ਕੀਤਾ ਸੀ। ਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਮੈਡਮ ਮੀਨਾਕਸ਼ੀ ਗਰਗ ਤੀਜ ਕੁਈਨ ਦੇ ਵਿੱਚੋਂ ਥਰਡ ਪ੍ਰਾਈਜ਼ ਲੈ ਕੇ ਸਾਡੇ ਸਕੂਲ ਦਾ ਨਾਮ ਰੌਸ਼ਨ ਕੀਤਾ। ਮੈਮ ਦਾ ਪ੍ਰਾਈਜ਼, ਇਹ ਵਾਲਾ ਪ੍ਰਾਈਜ਼ ਮੈਮ ਨੂੰ ਉੱਥੋਂ ਮਿਲਿਆ ਸੀਗਾ। ਤਾਂ ਤੁਸੀਂ ਪਲੀਜ਼ ਇਹਨਾਂ ਨੂੰ ਸਨਮਾਨਿਤ ਕਰੋ। ਕਲੈਪਿੰਗ।